ਪਹਿਲਾਂ ਤਾਂ ਤੁਹਾਨੂੰ ਸਾਦਿਆਂ ਨੂੰ ਜੀ ਆਇਆਂ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਓ ਅੱਜ 5 ਦਸੰਬਰ ਹੈ ਅੱਜ ਤੋਂ 100 ਸਾਲ ਪਹਿਲਾਂ ਹਰੀਕੇ ਡੈਮ ਜਿਹੜਾ ਉੱਥੋਂ ਇੱਕ ਨਹਿਰ ਜਿਹੜੀ ਕੱਢੀ ਗਈ ਸੀ ਬਿੱਕਾ ਨਹਿਰ ਜਿਹੜੀ ਜਿਹਨੂੰ ਗੰਗ ਕਨਾਲ ਜਿਹੜੀ ਕਹਿੰਦੇ ਆ ਉਸ ਸਮੇਂ ਜਿਹੜੇ ਬਿੱਕਾ ਦੇ ਦੇ ਮਹਾਰਾਜਾ ਸੀਗੇ ਗੰਗ ਸਿੰਘ ਜੀ ਅੰਗਰੇਜ਼ਾਂ ਦੇ ਪਿੱਠੂ ਉਣ ਕਰਕੇ ਅੰਗਰੇਜ਼ਾਂ ਦੇ ਟੌ ਟੌਣ ਕਰਕੇ ਅੰਗਰੇਜ਼ਾਂ ਨੇ ਉਹਨਾਂ ਨੂੰ ਇਹ ਨਹਿਰ ਜਿਹੜੀ ਇਹ ਤੋਹਫੇ ਦੇ ਵਿੱਚ ਦਿੱਤੀ ਸੀਗੀ ਇਹ 1900 22 ਦੇ ਵਿੱਚ ਬਣਨੀ ਸ਼ੁਰੂ ਹੋਈ ਤੇ 1925 ਦੇ ਵਿੱਚ ਅੱਜ ਦੇ ਦਿਨ ਇਹ ਨਹਿਰ ਜਿਹੜੀ ਚਾਲੂ ਹੋਈ ਇਹ ਹਮੇਸ਼ਾ ਹੀ ਪੰਜਾਬ ਨੂੰ ਰੜਕਦਾ ਰਹਿੰਦਾ ਕਿ ਸਾਡਾ ਪਾਣੀ ਜਿਹੜੇ ਸਾਡੇ ਕੰਤੋਂ ਵੀ ਮਹਿੰਗਾ ਉਹ ਪਾਣੀ ਬਿਨਾਂ ਕਿਸੇ ਰਿਐਲਟੀ ਤੋਂ ਬਿਨਾਂ ਕਿਸੇ ਲੈਣ ਦੇਣ ਤੋਂ ਜਿਹੜਾ ਉਹ ਰਾਜਸਥਾਨ ਨੂੰ ਜਿਹੜਾ ਜਾਂਦਾ ਉਹਦਾ ਸਾਨੂੰ ਕੁਝ ਨਹੀਂ ਮਿਲਦਾ ਕੁਸਮਾ 1955 ਤੱਕ ਸ਼ਾਇਦ ਇਹ ਜਿਹੜੇ ਮਹਾਰਾਜਾ ਗੰਗਸਿੰਘ ਸੀਗੇ ਕੁਝ ਰਿਐਲਟੀ ਜਿਹੜੀ ਪੰਜਾਬ ਨੂੰ ਦਿੰਦੇ ਰਹੇ ਪਦੋਤ ਤੋਂ ਬਾਅਦ ਦੰਨੀਆਂ ਵੀ ਸਰਕਾਰਾਂ ਆਵਾਸਤਾਂ ਦੀਆਂ ਉਹਨਾਂ ਨੇ ਪੰਜਾਬ ਨੂੰ ਇੱਕ ਦਿਵਾਨੀ ਤੱਕ ਨਹੀਂ ਦਿੱਤੀ ਅੱਜ ਆਵਾਸਤਾਨ ਦੇ ਵਿੱਚ ਬੀਜੇਪੀ ਗੰਗਾ ਨਗਰ ਦੇ ਵਿੱਚ ਇੱਕ ਸਰਕਾਰੀ ਪ੍ਰੋਗਰਾਮ ਕਰਕੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜਾ ਉਹ ਮਨਾਦੇ ਔਰ ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਕਾਂਗਰਸੀ ਵਿੰਗ ਦੇ ਸੁਣਿਓ ਭਾਜਪੀ ਦਾ ਪੰਜਾਬ ਚ ਕਾਂਗਰਸੀ ਵਿੰਗ ਦਾ ਇੱਕ ਬਹੁਤ ਵੱਡਾ ਨੇਤਾ ਜਿਹੜਾ ਭਾਜਪੀ ਦੇ ਕਈ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈ ਸਰਦਾਰ ਗੁਰਮੀਤ ਸਿੰਘ ਦਾਣਾ ਸੋਢੀ ਜੀ ਉਹਨਾਂ ਨੇ ਇਸ ਨਹਿਰ ਦਾ 100 ਸਾਲਾ ਜਸ਼ਨ ਜਿਹੜੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੇ ਰੱਖੇ ਸੀਗੇ ਮੈਂ ਸਮਝਦਾ ਕਿ ਇਹ ਜਸ਼ਨ ਜਿਹੜੇ ਸਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਦੇ ਬਰਾਬਰ ਹੈ ਸਾਡੇ ਨਾਲ ਜਿਹੜੇ ਤੱਕੇ ਹੋਏ ਐ ਉਹਨਾਂ ਨੂੰ ਜਾਨ ਕਦਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਐ ਇਹ ਜਿਹੜਾ ਕਾਂਗਰਸੀ ਵਿੰਗ ਐ ਬੀਜੇਪੀ ਦਾ ਇਹ ਬੀਜੇਪੀ ਦੇ ਵਿੱਚ ਆਪਣੀ ਪੋਲਿਟਿਕਸ ਕਰ ਲਈ ਪੰਜਾਬ ਨਾਲ ਗਦਾਰੀਆਂ ਕਰਦੇ ਹਿਸਾਬ ਨਾਲ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ ਬੜਾ ਕਾਲਾ ਐ ਕਿ ਜਿੰਨੀ ਆ ਵੀ ਪੰਜਾਬ ਵਿਰੋਧੀ ਫੈਸਲੇ ਕਰਦੀ ਆ ਬੀਜੇਪੀ ਇਹ ਬੀਜੇਪੀ ਦਾ ਕਾਂਗਰਸੀ ਵਿੰਗ ਜਿਹੜਾ ਉਸ ਵੇਲੇ ਬੀਜੇਪੀ ਦੇ ਨਾਲ ਤੇ ਕੇਂਦਰ ਸਰਕਾਰ ਦੇ ਨਾਲ ਜਿਹੜਾ ਖੜ ਜਾਂਦਾ ਆ ਮੈਂ ਸਮਝਦਾ ਕਿ ਪੰਜਾਬ ਬੀਜੇਪੀ ਦੇ ਇਹ ਸਨੇਤਾ ਨੇ ਸਰਦਾਰ ਗੁਰਮੀਤ ਸਿੰਘ ਵਾੜਾ ਜੀ ਨੇ ਜਿਹੜਾ ਇਹ ਪ੍ਰੋਗਰਾਮ ਅੱਜ ਰੱਖਿਆ ਸੀਗਾ ਇਹ ਬਹੁਤ ਹੀ ਇੱਕ ਘਟਿਆ ਪੰਜਾਬ ਵਿਰੋਧੀ ਜੋ ਸੀ ਪਹਿਲਾਂ ਕਹਿੰਦੇ ਆ ਰਹੇ ਕਿ ਬੀਜੇਪੀ ਪੰਜਾਬ ਵਿਰੋਧੀ ਹੈ ਬੀਜੇਪੀ ਕਦੀ ਚੰਡੀਗੜ੍ਹ ਖੋਣ ਦੀ ਕੋਸ਼ਿਸ਼ ਕਰਦੀ ਹੈ ਕਦੀ ਜੁਨੀਅਰ ਅਸਟੀ ਖੋਣ ਦੀ ਕੋਸ਼ਿਸ਼ ਕਰਦੀ ਹੈ ਕਦੀ ਸਾਡੇ ਫੰਡ ਰੋਕ ਲੈਂਦੇ ਆ ਕਦੀ ਜਦੋਂ ਕਿਸਾਨ ਡੇਢ ਡੇਢ ਸਾਲ ਛੜਕਾ ਤੇ ਬੈੰਦੇ ਆ ਸਾਡੇ 700 ਦੇ ਕਰੀਬ ਕਿਸਾਨ ਸ਼ਹੀਦ ਹੋ ਜਾਂਦਾ ਆਪਣੀਆਂ ਮੰਗਾਂ ਲਈ ਇਹ ਭਾਜਪਾ ਦਾ ਕਰਦਾਰ ਹਮੇਸ਼ਾ ਹੀ ਪੰਜਾਬ ਵਿਰੋਧੀ ਸੀਗਾ ਹੈਗਾ ਉਹਦਾ ਰਹੇਗਾ ਉਹਦਾ ਅੱਜ ਵਾਲਾ ਜਿਹੜਾ ਪ੍ਰੋਗਰਾਮ ਕੀਤਾ ਜਾਣਾ ਸੀਗਾ ਉਹ ਪੰਜਾਬ ਦੇ ਨਾਲ ਇੱਕ ਵੱਡੀ ਗਦਾਦੀ ਵਾਲਾ ਕੰਮ ਸੀਗਾ ਮੈਂ ਸਮਝਦਾ ਕਿ ਭਾਜਪਾ ਪ੍ਰਤੀ ਪੰਜਾਬ ਦੇ ਲੋਕਾਂ ਨੂੰ ਹੋਰ ਜਾਗਰਤ ਹੋਣਾ ਪਊਗਾ ਪੰਜਾਬ ਦੇ ਲੋਕਾਂ ਨੂੰ ਇਸ ਬੀਜੇਪੀ ਦੇ ਖਿਲਾਫ ਡਟਣਾ ਪਊਗਾ ਖਲੋਣਾ ਪਊਗਾ ਦੇਖੋ ਸਾਡਾ ਪਾਣੀ ਐਸ ਵੇਲੇ ਸਾਡੇ ਖੂਨ ਨਾਲੋਂ ਮਹਿੰਗਾ ਹੋਇਆ ਪਿਆ ਪੰਜਾਬ ਦੇ ਅੰਦਰ ਪਾਣੀ ਦਾ ਪਦਧ ਕਿਸ ਲੈਵਲ ਤੇ ਚਲਾ ਗਿਆ ਐਸ ਟਾਈਮ ਦੇ ਉੱਤੇ ਜਦੋਂ ਅਸੀਂ ਇਹ ਸੋਚਦੇ ਰਹਿੰਦੇ ਆ ਕਿ ਸਾਡਾ ਪਾਣੀ ਕਿੱਦਾਂ ਦਿੱਤਾ ਗਿਆ 100 ਸਾਲ ਪਹਿਲਾਂ ਕਿੱਦਾਂ ਵਾਸਤਾਨ ਨੂੰ ਜਿਹੜਾ ਚਲਾ ਗਿਆ ਉਹ ਸਮੇਂ ਬੀਜੇਪੀ ਦੇ ਸਰਕਾਰੀ ਜਸ਼ਨਾਂ ਦਾ ਹਿੱਸਾ ਬਣਨਾ ਪੰਜਾਬ ਬੀਜੇਪੀ ਦੇ ਕਾਂਗਰਸੀ ਵਿੰਗ ਲੋ ਇਹ ਬਹੁਤ ਮੰਦਭਗਾ ਨਿੰਦਨਯੋਗ ਔਰ ਪੰਜਾਬ ਵਿਰੋਧੀ ਕਾਰਵਾਈ ਆ ਇਹ ਮੈਂ ਤੁਹਾਨੂੰ ਜਿਹੜਾ ਕਹਿਣਾ ਚਾਹੁੰਦਾ ਸੀਗਾ ਮੈਨੂੰ ਤੇ ਲੱਗਦਾ ਕਿ ਕਦੇ ਕਿਤੇ ਇਹ ਜਿਹੜਾ ਕਾਂਗਰਸੀ ਵਿੰਗ ਹੈ ਇਹ ਜਿਹੜੇ ਨਵੇਂ-ਨਵੇਂ ਬੀਜੇਪੀ ਵਾਲੇ ਬਣੇ ਕਾਂਗਰਸ ਚੋਂ ਜਾ ਕੇ ਇਹ ਕਿਤੇ ਸਰ ਪੰਜਾਬ ਦਾ ਅੱਜ ਮੈਂ ਸੋਚਦਾ ਸੀ ਕਿ ਕਿਤੇ ਇਹ ਇਹ ਕਿਤੇ ਬਲੂ ਸਟਾਰ ਦਾ ਵੀ ਕਿਤੇ ਦਿਨਾਂ ਮਨਾਉਣ ਲੱਗ ਜਾਣ ਉਹਦੇ ਵੀ ਕਿਤੇ ਮਤਲਬ ਇਹ ਦਿਨਾਂ ਮਨਾਉਣ ਲੱਗ ਜਾਣ ਜਿਹੜੇ ਹਿਸਾਬ ਨਾਲ ਏ ਦਿਨ ਲੱਗੇ ਆ ਜਿਹੜੇ ਹਿਸਾਬ ਨਾਲ ਇਹ ਸਰਕਾਰੀ ਜਸ਼ਨ ਮਨਾਉਂਦੇ ਆ ਕਿਤੇ ਬਲੂ ਸਟਾਰ ਦੇ ਵੀ ਇਹ ਉਹਨਾਂ ਜਸ਼ਨਾਂ ਤੇ ਨਾਲ ਲੱਗ ਜਾਣ ਕਿਉਂਕਿ ਹਰ ਕੰਮ ਭਾਜਪੀ ਸਿੱਖ ਵਿਰੋਧੀ ਤੇ ਪੰਜਾਬ ਵਿਰੋਧੀ ਕਰਦੀ ਆ ਸੋ ਜਦੋਂ ਇਦਾਂ ਦਾ ਜਸ਼ਨ ਮਨਾਉਂਦੇ ਆ ਇਹ ਕੁਝ ਵੀ ਕਰ ਸਕਦੇ ਆਪਣੀ ਪੋਲਿਟਿਕਸ ਲਈ ਇਹ ਕਿਸੇ ਵੀ ਨੀਵੇਂ ਤੋਂ ਨੀਵੇਂ ਲੈਵਲ ਤੱਕ ਜਾ ਸਕਦੇ ਆ ਸੋ ਮੈਂ ਆਪਣੀ ਪਾਰਟੀ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਇਹਦੀ ਕੋਰ ਨਿੰਦਾ ਕਰਦਾ ਔਰ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਹੜੇ ਪਾਣੀਆ ਦੇ ਮਾਮਲੇ ਦੇ ਉੱਤੇ ਜਿਨ੍ਹਾਂ ਨੇ ਸੁਪਰੀਮ ਕੋਰਟ ਦੇ ਚੱਲਦੇ ਕੇਸ ਵਿੱਚ ਬੜਾ ਸਖਸਟ ਸਟੈਂਡ ਲਿਆ ਆਪਣੇ ਵਕੀਲਾਂ ਦੇ ਦਾਈ ਜਿਨ੍ਹਾਂ ਨੇ ਹੁਣ ਤੱਕ ਪੰਜਾਬ ਤੇ ਹਿਦਿਆਣਾ ਦੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਚੇਕ ਇਹਨਾਂ ਦੋ ਸਰਕਾਰਾਂ ਨੇ ਕਰਾਈਆਂ ਉਹਨਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਪਾਣੀਆਂ ਲਈ ਪੰਜਾਬ ਦੇ ਹਿੱਤਾਂ ਦੇ ਵਿੱਚ ਬਹੁਤ ਡਟ ਕੇ ਸਟੈਂਡ ਲਿਆ ਇੱਕ ਪਾਸੇ ਭਗਵੰਤ ਮਾਨ ਹੋਣੀ ਪੰਜਾਬ ਦੇ ਪਾਣੀਆਂ ਦੀ ਲੜਾਈ ਲੜੇ ਤੇ ਦੂਜੇ ਪਾਸੇ ਬੀਜੇਪੀ ਦਾ ਕਾਗਦਸੀ ਵਿੰਗ ਜਿਹੜਾ ਇਹ 100 ਸਾਲਾ ਜਿਵੇਂ ਜਿਹੜਾ ਅੱਜ ਮਨਾ ਰਹੇ ਇਹ ਦੋ ਘਟੀਆਂ ਤੇ ਇਹਦੋਂ ਨਿੰਦਨਯੋਗ ਹੋਰ ਕੋਈ ਕਾਰਵਾਈ ਨਹੀਂ ਹੋ ਸਕਦੀ ਇਹ ਮੈਂ ਤੁਹਾਡੇ ਥੂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਇਹ ਇਹ ਨੇ ਕਾਂਗਰਸੀ ਵਿੰਗ ਜਿਹੜਾ ਬੀਜੇਪੀ ਦਾ ਜਿਹੜੇ ਨੱਕਮਾਂ ਦੇ ਵਿੱਚ ਲੱਗਾ ਉਹਦਾ ਰਾਣਾ ਗਲਬੀਰ ਸਿੰਘ ਛੋਡੀ ਤੁਹਾਨੂੰ ਵੀ ਪਤਾ ਇੱਕ ਜਮਾਨੇ ਦੇ ਵਿੱਚ ਕੈਪਟਨ ਮਨਿੰਦਰ ਸਿੰਘ ਦੀ ਸੱਜੀ ਬਾਹ ਸੀਗਾ ਉਹ ਅੱਜ ਕੈਪਟਨ ਸਾਹਿਬ ਵੀ ਬੀਜੇਪੀ ਚ ਨੇ ਉਹ ਵੀ ਕਾਂਗਰਸੀ ਵਿੰਗ ਦੇ ਰਾਣਾ ਗਲਬੀਰ ਸਿੰਘ ਛੋਡੀ ਵੀ ਜਿਹੜਾ ਕਾਂਗਰਸੀ ਵਿੰਗ ਹੈ ਸੋ ਅੱਜ ਵਾਲਾ ਜਿਹੜਾ ਉਹਨਾਂ ਨੇ ਇਹ ਕਾਲ ਦਿੱਤੀ ਸੀ ਅੱਜ ਵਾਲਾ ਜਿਹੜਾ ਪ੍ਰੋਗਰਾਮ ਸੀਗਾ ਇਹ ਬਹੁਤ ਤਿੰਨਦਨ ਜੋਗ ਸੀਗਾ ਇਹ ਮੈਂ ਤੁਹਾਡੇ ਤੋਂ ਜਿਹੜਾ ਕਹਿਣਾ ਚਾਹੁੰਦਾ ਸੀ